ਹਾਂਜੀ ਵੀਰੇ, ਕੀ ਮਸਲਾ ਹੈਗਾ? ਤੁਸੀਂ ਅੱਜ ਤਾਲਾ ਲਾ ਕੇ ਬੈਠੇ ਹੋਗੇ।
ਬਾਈ ਜੀ, ਇਹ ਮਸਲਾ ਹੈਗਾ ਸਾਡੇ ਪਿੰਡ ਦੀ ਆਈਟੀਆਈ ਆ। 2001 ਚ ਬਾਦਲ ਸਾਹਿਬ ਨੇ 4-5 ਕਰੋੜ ਰੁਪਈਆ ਲਾ ਕੇ ਇਹ ਬਣਾਈ ਸੀ ਬਿਲਡਿੰਗ। ਇੱਥੇ ਚਾਰ ਕੋਰਸ ਚੱਲਦੇ, ਜਿਵੇਂ ਵੈਲਡਿੰਗ ਦਾ ਹੋ ਗਿਆ, ਕੰਪਿਊਟਰ ਦਾ ਹੋ ਗਿਆ, ਇਲੈਕਟ੍ਰੀਕਲ ਦਾ ਹੋ ਗਿਆ, ਪਲੰਬਰ ਦਾ ਹੋ ਗਿਆ। ਆਸੇ-ਪਾਸੇ ਦੇ ਪਿੰਡਾਂ ਨੂੰ ਇਹਦੀ ਬਹੁਤ ਫਾਇਦਾ ਸੀਗਾ, ਕਿਉਂਕਿ ਜਵਾਕ ਸ਼ਹਿਰਾਂ 'ਚ ਨਹੀਂ ਜਾ ਸਕਦੇ, ਨੇੜੇ ਤੇੜੇ ਕੋਈ ਆਈਟੀਆਈ ਹੈ ਨਹੀਂ। ਤੇ ਆਈਟੀਆਈ ਆ ਸਾਡੇ ਪਿੰਡ ਦੇ ਆਸੇ-ਪਾਸੇ ਦੇ ਨੌਜਵਾਨਾਂ ਨੂੰ ਰੁਜ਼ਗਾਰ ਪ੍ਰਦਾਨ ਕਰਦੀ ਆ। ਤੇ ਇਹ ਆਈਟੀਆਈ ਨੂੰ ਹੁਣ ਉਹ ਚੇਂਜ ਕਰਕੇ ਖਿਆਲ ਹੀ ਲੈ ਕੇ ਜਾ ਰਹੇ ਆ। ਨਾ ਤਾਂ ਸਾਨੂੰ ਕੋਈ ਰੀਜ਼ਨ ਦੱਸ ਰਿਹਾ ਇਹਦੇ ਪਿੱਛੇ ਰੀਜ਼ਨ ਕੀ ਆ। ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਬਈ ਇਹ ਕੋਈ 2 ਨੰਬਰ ਦੇ ਬੰਦੇ ਹੈਗੇ ਆ, ਜਿਨ੍ਹਾਂ ਨੂੰ ਇਹ 1 ਨੰਬਰ 'ਚ ਕਰਨ ਵਾਸਤੇ ਇਹ ਚੇਂਜ ਕਰ ਰਹੇ ਆ। ਤੇ ਇਹਦੇ ਖਿਲਾਫ ਅਸੀਂ ਬਹੁਤ ਸਾਰੀਆਂ ਚਿੱਠੀਆਂ ਲਿਖ ਕੇ, ਮੈਂ ਖੁਦ ਚਿੱਠੀਆਂ ਲਿਖ ਕੇ ਪਾਈਆਂ ਹੋਈਆਂ, ਮੇਲ ਵੀ ਕੀਤੀ ਆ, ਹਰਜੋਤ ਬੈਂਸ ਸਾਹਿਬ ਨੂੰ ਵੀ ਕੀਤੀ ਹੋਈ ਆ, ਸੀਐਮ ਸਾਹਿਬ ਨੂੰ ਵੀ ਕੀਤੀ ਹੋਈ ਆ, ਪਰ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਅਸੀਂ ਪਿੰਡ ਦੀ ਪੰਚਾਇਤਾਂ ਨੇ, ਛੇ ਪਿੰਡਾਂ ਦੀਆਂ ਪੰਚਾਇਤਾਂ ਨੇ ਅਸੀਂ ਮਤਾ ਵੀ ਪਾ ਕੇ ਦਿੱਤਾ ਹੋਇਆ, ਪਰ ਅਜੇ ਸਾਡੀ ਕੋਈ ਨਹੀਂ ਸੁਣੀ ਗਈ। ਸਵੇਰੇ ਫੇਰ ਆ ਗਏ ਸੀ ਟਰਾਲੀਆਂ ਲੈ ਕੇ, ਤੇ ਸਵੇਰੇ ਅਸੀਂ ਪਿੰਡ ਦੇ ਬੰਦਿਆਂ ਨੇ ਇਕੱਠੇ ਹੋ ਕੇ ਤੇ ਕੇਰਾਂ ਉਹਨਾਂ ਨੂੰ ਭੇਜਤਾ। ਤੇ ਹੁਣ ਅਸੀਂ ਆਈਟੀਆਈ ਲਿਆਣ ਨਹੀਂ ਦੇਣੀ ਇੱਥੋਂ, ਅਸੀਂ ਧਰਨਾ ਲਾਵਾਂਗੇ ਸਰਕਾਰ ਖਿਲਾਫ, ਜਿੰਨਾ ਜੋ ਕੁਝ ਕਰਨਾ ਪਿਆ ਅਸੀਂ ਹਰ ਹੱਲ ਕਰਾਂਗੇ ਉਹਦਾ।
ਅਧਿਕਾਰੀਆਂ ਨੇ ਯਾਰ ਕੋਈ ਆਪਣੇ ਏਰੀਆ ਦੇ ਕੈਬਨਿਟ ਮੰਤਰੀ ਗੱਲ ਨਹੀਂ ਕੀਤੀ ਉਹਨਾਂ ਨਾਲ?
ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਕੋਈ ਆਇਆ ਨਹੀਂ। ਉਹ ਤਾਂ ਐਂ ਕਹਿ ਦਿੰਦੇ ਬਈ ਇਹ ਸੈਂਟਰ ਸਰਕਾਰ ਦਾ, ਸੈਂਟਰ ਸਰਕਾਰ ਦਾ ਤਾਂ ਕੁਝ ਹੈ ਹੀ ਨਹੀਂ, ਕਿਉਂਕਿ ਇਹ ਬਣਾਈ ਸੀ ਪੰਜਾਬ ਸਰਕਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ।
2001 ਚ ਇਹਦਾ ਨੀਂਹ ਪੱਥਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਰੱਖਿਆ ਸੀਗਾ। ਏਡੀਸੀ ਸਾਹਿਬ ਤੇ ਡੀਸੀ ਸਾਹਿਬ ਇਹਦੇ ਚੇਅਰਪਰਸਨ ਨੇ ਜੀ। ਅਸੀਂ ਉਹਨਾਂ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਕੰਟੈਕਟ ਨਹੀਂ ਹੋ ਪਾਇਆ। ਤੇ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲੇ ਹੈਗੇ ਆ ਵੀ ਸਾਨੂੰ ਇਹਦਾ ਦੱਸਿਆ ਜਾਵੇ ਵੀ ਕਿਉਂ ਇੱਥੋਂ ਸ਼ਿਫਟ ਕਰ ਰਹੇ ਨੇ, ਪਰ ਉਹਨਾਂ ਨੇ ਕਿਹਾ ਵੀ ਸਾਨੂੰ ਇਹਦੇ ਕੋਈ ਆਰਡਰ ਨਹੀਂ ਆਇਆ ਵੀ ਕਿਉਂ ਸ਼ਿਫਟ ਹੋ ਰਹੀ ਹੈ, ਬਸ ਸਾਨੂੰ ਇਹ ਆਰਡਰ ਨੇ ਵੀ ਇੱਥੋਂ ਸਮਾਨ ਚੱਕ ਕੇ ਖਿਆਲੀ ਲੈ ਕੇ ਜਾਣਾ ਹੈਗਾ।
ਇਸ ਤੋਂ ਅਗਲੀ ਰੂਪਰੇਖਾ ਕੀ ਹੋਊਗੀ?
ਬਸ ਰੂਪਰੇਖਾ ਹੀ ਹੈ, ਅਸੀਂ ਬੈਠੇ ਹੈਗੇ ਆ ਜਦ ਤੱਕ ਸਾਨੂੰ ਕੋਈ ਉੱਪਰੋਂ ਆ ਕੇ ਕੋਈ ਕੰਟੈਕਟ ਨਹੀਂ ਕਰ ਰਿਹਾ ਹੈਗਾ ਵੀ ਇਹਦਾ ਸਾਨੂੰ ਰੀਜ਼ਨ ਤਾਂ ਦੱਸਿਆ ਜਾਵੇ ਨਾ। ਸਾਡੀ ਐਡੀ ਵੱਡੀ ਬਿਲਡਿੰਗ ਨੇ ਜੀ ਇਹ, ਸਾਰੀ ਖਰਾਬ ਹੋ ਜਾਣੀ, ਖੰਡਰ ਹੋ ਜਾਣੀ ਹੈਗੀ ਆ।
ਸਰਕਾਰ ਨੇ ਸਿੱਖਿਆ ਕ੍ਰਾਂਤੀ ਦਾ ਰੌਲਾ ਪਾਇਆ ਬਈ ਅਸੀਂ ਸਿੱਖਿਆ ਕ੍ਰਾਂਤੀ ਲਿਆਂਦੀ, ਸਿੱਖਿਆ ਕ੍ਰਾਂਤੀ ਲਿਆਂਦੀ। ਆਹ ਜਿਹੜੇ ਸਾਡੇ ਸਿੱਖਿਆ ਕ੍ਰਾਂਤੀ ਵਾਲੇ ਜਿਹੜੇ ਹੈਗੇ ਆ, ਇਹ ਤਾਂ ਇਹਨਾਂ ਨੂੰ ਵੀ ਬੰਦ ਕਰੀ ਜਾਂਦੇ ਆ। ਇਹ ਕਿਹੋ ਜਿਹੀ ਸਿੱਖਿਆ ਕ੍ਰਾਂਤੀ ਆ? ਸਾਨੂੰ ਇਹੋ ਜਿਹੀ ਸਿੱਖਿਆ ਕ੍ਰਾਂਤੀ ਨਹੀਂ ਚਾਹੀਦੀ। ਸਾਨੂੰ ਤਾਂ ਸਮਝੀ ਚਾਹੀਦੀ ਆ ਜਿੱਥੇ ਸਾਡੇ ਬੱਚੇ ਪੜ੍ਹ ਸਕਣ, ਆਸਾਨੀ ਨਾਲ ਜਾ ਸਕਣ, ਤੇ ਇਹ ਤਾਂ ਉਹੀ ਚੀਜ਼ਾਂ ਬੰਦ ਕਰੀ ਜਾਂਦੇ ਆ। ਸਾਨੂੰ ਇਹੋ ਜਿਹੀ ਸਿੱਖਿਆ ਕ੍ਰਾਂਤੀ ਦੀ ਕੋਈ ਲੋੜ ਨਹੀਂ ਹੈਗੀ।
ਸਾਡੇ ਪਿੰਡ ਦੀਆਂ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਇੱਥੇ ਕੰਪਿਊਟਰ ਕੋਰਸ ਵਗੈਰਾ ਕਰਦੀਆਂ ਹੈਗੀਆਂ ਨੇ, ਉਹਨਾਂ ਨੂੰ ਇੱਥੋਂ ਜਾਂ ਜੇਕਰ ਇਹ ਆਈਟੀਆਈ ਇੱਥੋਂ ਸ਼ਿਫਟ ਹੋ ਰਹੀ ਹੈ ਤਾਂ ਉਹਨਾਂ ਨੂੰ ਜਾਣ 'ਚ ਬਹੁਤ ਦਿੱਕਤ ਆਉਣੀ ਹੈਗੀ।
ਜੇ ਅਸੀਂ ਸੰਘਰਸ਼ ਇੱਦਾਂ ਹੀ ਜਾਰੀ ਰੱਖਾਂਗੇ, ਜੇ ਨਾ ਸਰਕਾਰ ਨੇ ਕੁਛ ਸੁਣਿਆ ਤਾਂ ਅੱਗੇ ਜੋ ਵੀ ਸਾਡੀ ਕਮੇਟੀ ਬਣਾਵਾਂਗੇ, ਉਹਦੇ ਨਾਲ ਗੱਲ ਕਰਕੇ ਜੋ ਵੀ ਕਰ ਸਕਦੇ ਹੋਏ ਅਸੀਂ ਉਹ ਕਰਾਂਗੇ, ਪਰ ਇੱਥੋਂ ਅਸੀਂ ਆਪਣੀ ਆਈਟੀਆਈ ਸ਼ਿਫਟ ਨਹੀਂ ਹੋਣ ਦੇਵਾਂਗੇ।
ਇਹ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਦੇ ਬਹੁਤ ਬਹੁਤ ਵੱਡੇ ਦਾਅਵੇ ਕਰ ਰਹੀ ਆ। ਉਸ ਤੇ ਤੁਸੀਂ ਦੇਖ ਰਹੇ ਹੋ ਕਿ ਸਾਡੇ ਬਾਦਲ ਪਿੰਡ 'ਚ ਇੱਕ ਬਹੁਤ ਵਧੀਆ ਆਈਟੀਆਈ ਕੋਰਸ ਜਿੱਥੇ ਚੱਲ ਰਹੇ ਸੀਗੇ, ਇੱਥੋਂ ਸ਼ਿਫਟ ਕਰਕੇ ਖਿਓ ਵਾਲੀ, ਜਿੱਥੇ ਕਿ ਬਿਲਡਿੰਗ ਨੂੰ ਖੰਡਰਿਤ ਕੀਤਾ ਗਿਆ ਹੈਗਾ, ਉੱਥੇ ਸ਼ਿਫਟ ਕਰ ਰਹੀ ਹੈ।
ਨਾਮ ਹੈਗਾ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਮੈਂ ਪਿੰਡ ਬਾਦਲ ਤੋਂ ਹਾਂ।
ਕੀ ਮਸਲਾ ਹੋਇਆ ਅੱਜ?
ਇਹ ਜੀ ਜੋ ਇਹ ਆਈਟੀਆਈ ਬਣੀ ਹੈ ਬਹੁਤ ਚਿਰ ਦੀ, ਬਾਦਲ ਸਾਹਿਬ ਨੇ ਆਈਟੀਆਈ ਬਣਾਈ ਸੀ ਇਹ 5-7 ਕਰੋੜ ਰੁਪਇਆ ਲਾ ਕੇ। ਇੱਥੇ ਬਹੁਤ ਬੱਚੇ ਪੜ੍ਹਦੇ ਆ, ਮੇਰੀਆਂ ਕੁੜੀਆਂ ਵੀ ਪੜ੍ਹਦੀਆਂ ਸੀ, ਬੱਚੇ ਪਿੰਡ ਦੇ ਸਾਰੇ ਪੜ੍ਹਦੇ ਆ, ਸਾਰੇ ਬੱਚਿਆਂ ਨੂੰ ਬਹੁਤ ਸੁਵਿਧਾ ਸੀਗੀਆਂ। ਤੇ ਪਰ ਪਤਾ ਨਹੀਂ ਕੀ ਹੋਇਆ ਪੰਜਾਬ ਸਰਕਾਰ ਨੂੰ, ਇਹ ਇੱਥੋਂ ਟ੍ਰਾਂਸਫਰ ਕਰਕੇ ਖਿਓਲੀ ਲੈ ਕੇ ਜਾਂਦੇ ਆ। ਮੈਂ ਤਾਂ ਕਹਿੰਦਾ ਵੀ ਖਿਓਲੀ ਉੱਥੇ ਪ੍ਰੋਜੈਕਟ ਹੋਰ ਲਿਆਉਣ, ਇਹ ਕੋਰਸ ਉਸ ਤਰ੍ਹਾਂ ਦੇ ਹੋਰ ਲਿਆਉਣ, ਪਰ ਇਹ ਤਾਂ ਇੱਥੇ ਰਹੇ ਨਾ। ਇਹ ਸਾਡੇ ਬੱਚਿਆਂ ਨੂੰ ਬਹੁਤ ਸਹੂਲਤ ਹੈ ਜੀ, ਜੇ ਸਹੂਲਤ ਖੋਹੀ ਜਾ ਰਹੀ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ।
ਕਰਦੇ ਵੀ ਸਾਡੀ ਆਈਟੀਆਈ ਇੱਥੋਂ ਸ਼ਿਫਟ ਨਾ ਕੀਤੀ ਜਾਵੇ, ਕਿਉਂਕਿ ਇਹ ਬਹੁਤ ਵਧੀਆ ਬਿਲਡਿੰਗ ਬਣੀ ਹੈ। ਜਿਹੜੀ ਬਿਲਡਿੰਗ ਚੇਂਜ ਕਰ ਰਹੇ ਆ ਹੁਣ, ਉਹ ਖੰਡਾਰਾ ਹੈ ਬਿਲਕੁਲ, ਉੱਥੇ ਬੱਚੇ ਵੀ ਸੁਰੱਖਿਅਤ ਨਹੀਂ। ਇਹ ਬਹੁਤ ਵਧੀਆ ਤਿੰਨ ਮੰਜ਼ਲੀ ਬਿਲਡਿੰਗ ਬਣੀ ਸੀ, ਪੰਚਾਇਤ ਦੀ ਜਗ੍ਹਾ ਤੇ ਬਣੀ ਹੈ, 4-5 ਕਰੋੜ ਰੁਪਏ ਦੀ ਬਿਲਡਿੰਗ ਹੈ। ਇਹ ਸ਼ਿਫਟ ਕਰਨ ਦਾ ਸਾਨੂੰ ਰੀਜਨ ਤਾਂ ਦੱਸਣ ਨਾ ਵੀ ਕਾਰਨ ਕੀ ਹੈ।
ਮੇਰਾ ਨਾਮ ਸਰਬਜੀਤ ਸਿੰਘ।
ਕੀ ਮਸਲਾ ਹੋਇਆ ਬਾਈ ਅੱਜ?
ਪਿੰਡ ਬਾਦਲ, ਸਾਡੇ ਪਿੰਡ ਇੱਕ ਆਈਟੀਆਈ ਬਣਾਈ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 2001 ਦੇ ਵਿੱਚ, ਜਿਹਦਾ ਉਦਘਾਟਨ ਕੀਤਾ ਗਿਆ ਸੀ। ਇਹ ਸਰਕਾਰ ਜੋ ਪੰਜਾਬ ਸਰਕਾਰ, ਮੌਜੂਦਾ ਸਰਕਾਰ ਆ ਭਗਵੰਤ ਮਾਨ ਦੀ, ਇਹਨਾਂ ਨੇ ਦੇਖੋ ਕਿੱਡੀ ਵਧੀਆ ਬਿਲਡਿੰਗ ਹੈ ਆਈਟੀਆਈ ਦੀ ਸਾਡੇ ਦੀ ਇਹ। ਜਿਹੜੀ ਖੰਡਰ ਕੀਤੀ ਹੋਈ ਆਈਟੀਆਈ ਦੀ, ਮਤਲਬ ਉਹਨੂੰ ਡੈਮੇਜ ਕਰ ਚੁੱਕੀ ਹੈ ਸਰਕਾਰ ਵੀ, ਡੈਮੇਜ ਬਿਲਡਿੰਗ ਹੈ ਜੀ। ਇੱਥੋਂ ਸ਼ਿਫਟ ਕਰਕੇ ਖਿਉਲੀ ਆਈਟੀਆਈ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਕੀ ਜਵਾਕਾਂ ਦੇ ਜੋ ਬੱਚੇ ਉੱਥੇ ਰਹਿਣਗੇ, ਪੜ੍ਹਨਗੇ, ਉਹਨਾਂ ਦੀ ਜ਼ਿੰਮੇਵਾਰ ਬਣੂ ਜੇ ਡਿੱਗ ਪਈ ਕੱਲ੍ਹ ਨੂੰ ਬਿਲਡਿੰਗ ਉੱਤੇ ਉਹਨਾਂ ਦੇ? ਸਰਕਾਰ ਇਸ ਸਿੱਖਿਆ ਕ੍ਰਾਂਤੀ ਨੂੰ ਕਿਹੜੀ ਕ੍ਰਾਂਤੀ ਦਾ ਨਾਂ ਦੇ ਰਹੀ ਹੈ?
ਨਹੀਂ, ਅੱਜ ਕੀ ਮਸਲਾ ਹੋਇਆ ਸੀ? ਤੁਸੀਂ ਟਰਾਲੀਆਂ ਬਾਹਰ ਕਢਾਈਆਂ ਹੈਗੀਆਂ।
ਇੱਥੋਂ ਸਮਾਨ ਚੱਕਣ ਆਏ ਸੀ ਉਹ। ਕਹਿੰਦੇ ਸਾਡੀ ਜੋ ਬਿਲਡਿੰਗ ਦਾ ਸਰਕਾਰ ਦਾ ਸਮਾਨ ਪਿਆ, ਜੋ ਵਿੱਚ ਇਹਦੇ ਟੇਬਲ, ਕੁਰਸੀਆਂ, ਕੁਝ ਵੀ ਪਿਆ ਹੈਗਾ ਉਹਨਾਂ ਦਾ, ਉਹ ਸਮਾਨ ਲੈਣ ਆਏ ਸੀਗੇ।
ਅਧਿਕਾਰੀ ਨਾਲ ਗੱਲਬਾਤ ਹੋਈ ਕੋਈ?
ਅਧਿਕਾਰੀਆਂ ਨੇ, ਕੋਈ ਅਧਿਕਾਰੀ ਆਉਂਦਾ ਹੀ ਨਹੀਂ, ਕਹਿੰਦੇ ਸਾਨੂੰ ਪਤਾ ਹੀ ਨਹੀਂ ਕੀ ਚੱਕਰ ਹੈ ਇਹ। ਸਰਕਾਰ ਦਾ ਸਿਸਟਮ ਹੈ, ਸਰਕਾਰ ਨੇ ਚੱਕ ਕੇ ਬਦਲਤੀ ਜੀ।
ਹਲਕੇ ਦੇ ਮੰਤਰੀ ਨੇ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਹਲਕੇ ਦੇ ਮੰਤਰੀ ਨੇ ਕਹਿਤਾ ਜੀ, ਕਹਿੰਦੇ ਆਈਟੀਆਈ ਖਿਓਲੀ ਜਾਊਗੀ ਜੀ, ਤਾਂ ਇੱਥੇ ਰਹਿੰਦੀ ਨਹੀਂ।